ਕੱਲ ਸੋਸ਼ਲ ਮੀਡੀਆ ਤੇ ਗੁਰਦਾਸਪੁਰ ਦੇ ਇੱਕ ਨਿੱਜੀ ਰੈਸਟੋਰੈਂਟ ਦੀ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਗ੍ਰਾਹਕ ਨੂੰ ਪਰੋਸੀ ਗਈ ਜਿਹੜੀ ਚੌਲ ਸੀ ਉਸ ਦੇ ਵਿੱਚ ਪਲੇਟ ਦੇ ਵਿੱਚ ਕੀੜਾ ਆ ਗਿਆ ਸੀ। ਅੱਜ ਉਸ ਮਾਮਲੇ ਦੇ ਵਿੱਚ ਸੰਬੰਧਿਤ ਫੂਡ ਸੇਫਟੀ ਵਿਭਾਗ ਦੇ ਵੱਲੋਂ ਹੋਟਲ ਦੇ ਵਿੱਚ ਛਾਪੇਮਾਰੀ ਕੀਤੀ ਗਈ। ਇਸ ਮੌਕੇ ਤੇ ਡਾਕਟਰ GS Pannu, ਸਹਾਇਕ ਕਮਿਸ਼ਨਰ ਫੂਡ ਸੇਫਟੀ ਗੁਰਦਾਸਪੁਰ ਦੇ ਫੂਡ ਸੇਫਟੀ ਆਫੀਸਰ ਮੈਡਮ ਰੇਖਾ ਸ਼ਰਮਾ ਦੇ ਨਾਲ ਕਈ ਵਿਭਾਗ ਦੇ ਅਧਿਕਾਰੀ ਹਾਜ਼ਰ ਸਨ ਤੇ ਪੱਤਰਕਾਰਾਂ ਦੀ ਹਾਜ਼ਰੀ ਦੇ ਵਿੱਚ ਜਦੋਂ ਇਸ ਨਿੱਜੀ ਰੈਸਟੋਰੈਂਟ ਦੀ ਰਸੋਈ ਨੂੰ ਚੈੱਕ ਕੀਤਾ ਗਿਆ ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬਹੁਤ ਹੀ ਗੰਦਗੀ ਦੇ ਢੇਰ ਰਸੋਈ ਦੇ ਵਿੱਚ ਲੱਗੇ ਹੋਏ ਸਨ, ਸਫਾਈ ਬਿਲਕੁਲ ਵੀ ਨਹੀਂ ਸੀ। ਜੋ ਫੂਡ ਸੇਫਟੀ ਵਿਭਾਗ ਦੇ ਮਾਪਦੰਡ ਹਨ, ਸਭ ਕੁਝ ਉਹਨਾਂ ਦੇ ਉਲਟ ਅੰਦਰ ਜਿਹੜਾ ਹੈ ਅੰਦਰ ਰੱਖਿਆ ਹੋਇਆ ਸੀ, ਜਿਸ ਨੂੰ ਲੈ ਕੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਸੈਂਪਲ ਲੈ ਲਏ ਗਏ ਨੇ।
ਡਾਕਟਰ GS Pannu, ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ। ਮੇਰੇ ਨਾਲ ਸਾਡੇ ਫੂਡ ਸੇਫਟੀ ਆਫੀਸਰ ਮੈਡਮ ਰੇਖਾ ਸ਼ਰਮਾ ਜੀ। ਅਸੀਂ ਜਿਹੜਾ ਹੈਗਾ ਆ ਜੀ, ਅੱਜ ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀਗਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਜਿਹੜਾ ਖਾਣਾ ਖਾਧਾ ਗਿਆ ਹੈ ਆਪਣੇ ਭਾਈ ਸਾਹਿਬ ਨਾਲੋਂ, ਤੇ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਕੋਈ ਕੀੜਾ ਜਿਹੜਾ ਨਿਕਲਿਆ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਅੱਜ ਆਪਣੀ ਟੀਮ ਦੇ ਨਾਲ ਇੱਥੇ ਜਿਹੜਾ ਆ ਚੈਕਿੰਗ ਕਰਨ ਲਈ ਆਏ ਆ, ਜਿਹਦੇ ਦੌਰਾਨ ਅਸੀਂ ਇੱਕ ਤੇ ਚਾਵਲਾਂ ਦਾ ਸੈਂਪਲ ਤੇ ਇੱਕ ਜਿਹੜਾ ਆ ਗ੍ਰੇਵੀ ਦਾ ਸੈਂਪਲ ਲਿਆ। ਇਸ ਤੋਂ ਇਲਾਵਾ ਉਹਨਾਂ ਦੀ ਕਿਚਨ ਵਗੈਰਾ ਜਿਹੜੀ ਚੈੱਕ ਕੀਤੀ ਹੈ। ਕਿਚਨ ਦੇ ਵਿੱਚ ਜਿੱਦਾਂ ਉਹਨਾਂ ਨੂੰ ਅਸੀਂ ਕਿਹਾ ਹੈ ਵੀ ਤੁਸੀਂ ਜਿਹੜੇ ਡਸਟਬਿਨ ਵਗੈਰਾ ਆ ਉਹ ਢੱਕੇ ਵਗੈਰਾ ਰੱਖੋ, ਪ੍ਰੋਪਰ ਸਾਫ਼ ਸਫਾਈ ਦਾ ਧਿਆਨ ਰੱਖੋ। ਜਿੱਥੇ ਤੁਸੀਂ ਆਪਣਾ ਵਾਸ਼ਿੰਗ ਵਗੈਰਾ ਕਰਦੇ ਆ, ਉਹ ਜਿਹੜੀ ਜਗ੍ਹਾ ਆ ਉਹ ਥੱਲੇੋਂ ਚੰਗੀ ਤਰ੍ਹਾਂ ਉਹਦਾ ਫਰਸ਼ ਵਗੈਰਾ ਠੀਕ ਕਰੋ। ਜਿਹੜੀਆਂ ਵੀ ਕਮੀਆਂ ਆ, ਜੋ ਵੀ ਖਾਮੀਆਂ ਨੇ, ਉਹਨਾਂ ਨੂੰ ਕਿਹਾ ਹੈ ਵੀ ਜਲਦੀ ਤੋਂ ਜਲਦੀ ਪੂਰਾ ਕਰੋ। ਜੇਕਰ ਇਹ ਨਹੀਂ ਕਰਨਗੇ ਤੇ ਜੋ ਵੀ ਵਿਭਾਗ ਵੱਲੋਂ ਬਣਦੀ ਕਾਰਵਾਈ ਜਿਹੜੀ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਲਿਆਂਦੀ ਜਾਵੇਗੀ। ਪਰ ਇਸ ਤੋਂ ਇਲਾਵਾ ਅਸੀਂ ਵੈਸੇ ਵੀ ਜਿਹੜਾ ਆ ਹਰ ਦੁਕਾਨਦਾਰ ਨੂੰ ਜਾਂ ਹਰ ਰੈਸਟੋਰੈਂਟ ਵਗੈਰਾ ਢਾਬੇ ਵਾਲੇ ਨੂੰ ਜਿਹੜਾ ਆ ਉਹ ਆਪਣੇ ਵੱਲੋਂ ਹਦਾਇਤ ਕਰਦੇ ਆ ਵੀ ਤੁਸੀਂ ਜੇ ਲੋਕਾਂ ਨੂੰ ਕੋਈ ਚੀਜ਼ ਪਰੋਸ ਰਹੇ ਆ, ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਉਹਨੂੰ ਜਿਹੜਾ ਆ ਸਾਫ਼ ਸੁਥਰੇ ਤਰੀਕੇ ਨਾਲ ਤੇ ਵਧੀਆ ਤਰੀਕੇ ਨਾਲ ਦਿਓ।
ਕੀੜਾ ਆਇਆ ਤੇ ਕੋਈ ਗੱਲ ਨਹੀਂ ਜੀ, ਗਲਤੀ ਹੋ ਗਈ ਸਾਡੀ। ਆਪ ਹੀ ਵੇਖਦੇ ਵੀ ਇਹਨਾਂ ਦੇ ਚੌਲਾਂ ਵਿੱਚ ਕੀ।